ਬਾਹੂਬਲੀ ਟਰੱਕ ਨੇ ਮਚਾ ਰੱਖੀਆਂ ਧੂਮਾਂ। ਹੁਣ ਆਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਨਾ, ਬਾਹੂਬਲੀ ਟਰੱਕ ਦੀ ਆ, ਜਿਹਦੇ 416 ਟਾਇਰ ਨੇ ਤੇ ਇੱਕ ਦਿਨ 'ਚ 3 ਕਿਲੋਮੀਟਰ ਤੈਅ ਕਰਦਾ ਇਹ। 3 ਕਿਲੋਮੀਟਰ ਬਹੁਤ ਘੱਟ ਹੁੰਦਾ ਤੇ ਇਹਦੇ ਜਿਹੜੇ ਟਾਇਰ ਨੇ 416 ਨੇ। ਵਜਨ ਤੁਸੀਂ ਦੇਖ ਲਓ ਵੀ ਕਿੰਨਾ ਚੱਕਦਾ ਇਹ। ਕੰਪਨੀਆਂ ਦਾ ਜਿਹੜਾ ਮਾਲ ਹੈ ਉਹ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲਿਜਾ ਰਿਹਾ ਤੇ ਦਿਨ ਕਿੰਨੇ ਲੱਗਦੇ ਨੇ? 10 ਮਹੀਨੇ ਤੋਂ ਜਿਹੜਾ ਕਾਂਧਲੇ ਤੋਂ ਬਠਿੰਡੇ ਪਹੁੰਚਦਾ ਤੇ ਰਾਸਤੇ ਤੇ ਤੁਰਦੇ ਟਰੱਕ ਇਹ ਬਾਹੂਬਲੀ ਖਿੱਚ ਦਾ ਕੇਂਦਰ ਬਣੇ ਹੋਏ ਨੇ। ਆ ਵੀਡੀਓ ਤੁਸੀਂ ਦੇਖ ਲਓ, ਦੇਖ ਕੇ ਇਹ ਵੀ ਦੱਸਿਓ ਵੀ ਬਾਹੂਬਲੀ ਟਰੱਕ ਕਿਹਨੇ ਕਿਹਨੇ ਸੜਕ ਤੇ ਦੌੜਦਾ ਦੇਖ ਲਿਆ, ਕਿਉਂਕਿ ਛੋਟੇ ਛੋਟੇ ਟਰੱਕ ਤਾਂ ਤੁਸੀਂ ਬਹੁਤ ਸਾਰੇ ਦੇਖੇ ਹੋਣੇ, ਪਰ ਇਹ ਬਾਹੂਬਲੀ ਟਰੱਕ ਦੇਖ ਕੇ ਅੱਖਾਂ ਖੜੀਆਂ ਰਹਿ ਜਾਂਦੀਆਂ ਨੇ। ਤੇ ਜਿਹੜਾ ਸਮਾਨ ਲੋਡ ਕੀਤਾ ਤੇ 30 ਤੋਂ 35 ਬੰਦੇ ਇਹਦੇ ਵਿੱਚ ਰਹਿੰਦੇ ਨੇ, ਸਾਰਾ ਸਮਾਨ ਉਹਨਾਂ ਦਾ ਇਹਦੇ ਵਿੱਚ ਪਿਆ। ਤੁਸੀਂ ਆਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪੂਰੀ ਵੀਡੀਓ ਦੇ ਵਿੱਚ ਇਹ ਬੰਦੇ ਕਿਵੇਂ, ਇਹਨਾਂ ਦਾ ਘਰ ਵੀ ਇਹੀ ਬਣਿਆ ਹੋਇਆ, ਆਸ਼ੀਆਨਾ ਇਹ ਟਰੱਕ ਬਣਿਆ ਹੋਇਆ ਹੈ ਤੇ ਲਗਾਤਾਰ ਸਫ਼ਰ ਕਰਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਇਹ ਬਾਹੂਬਲੀ ਟਰੱਕ ਦੇਖਿਆ। ਅੱਜ ਤੁਹਾਡੇ ਸਾਹਮਣੇ ਟਰੱਕ ਦੀਆਂ ਤਸਵੀਰਾਂ ਇਸ ਕਰਕੇ ਦਿਖਾਉਣੀਆਂ ਜ਼ਰੂਰੀ, ਕਿਉਂਕਿ ਛੋਟੇ ਛੋਟੇ ਟਰੱਕ ਸਭ ਨੇ ਦੇਖੇ ਨੇ, ਪਰ ਬਾਹੂਬਲੀ ਟਰੱਕ ਕਿਉਂ ਖਿੱਚ ਦਾ ਕੇਂਦਰ ਬਣਦਾ? ਕਿਉਂਕਿ ਇਸ ਦੇ ਟਾਇਰ ਨੇ ਜਿਹੜੇ ਉਹ 416 ਨੇ। ਇੱਕ ਦਿਨ ਦੇ ਵਿੱਚ 3 ਕਿਲੋਮੀਟਰ, ਕਿਉਂਕਿ ਜੇ ਗੱਡੀ ਦੀ ਗੱਲ ਕਰਦੇ ਹਾਂ ਤਾਂ 100 ਕਿਲੋਮੀਟਰ ਤੱਕ, 200 ਕਿਲੋਮੀਟਰ ਤੱਕ ਕੱਢ ਜਾਂਦੀਆਂ। ਇਹ ਟਰੱਕ ਇੱਕ ਦਿਨ ਦੇ ਵਿੱਚ 24 ਘੰਟਿਆਂ ਦੇ ਵਿੱਚ 3 ਕਿਲੋਮੀਟਰ ਤੈਅ ਕਰ ਰਿਹਾ ਹੈ। ਤਾਂ ਹੁਣ ਅੰਦਾਜ਼ਾ ਲਾ ਲਓ ਇਹਨਾਂ ਟਰੱਕਾਂ ਦੀ ਕਪੈਸਿਟੀ ਕਿੰਨੀ ਹੈ, ਮਾਈਲੇਜ ਕਿੰਨੀ ਹੈ, ਕਿੰਨਾ ਵਜਨ ਇਹ ਚੱਕਦੇ ਆ, ਕਿਉਂਕਿ ਜਿਹੜੇ ਸਮਾਨ ਇਸ ਟਰੱਕ ਦੇ ਉੱਪਰ ਪਿਆ ਹੈ, ਉਹ ਤੁਸੀਂ ਅੰਦਾਜ਼ਾ ਲਾਓ ਵੀ ਕਿੰਨਾ ਜ਼ਿਆਦਾ ਹੈਵੀ ਹੋਊਗਾ ਜਦੋਂ ਚੱਕਣ ਤੇ ਇਸ ਨੂੰ ਇੱਕ ਦਿਨ ਦੇ ਵਿੱਚ 3 ਕਿਲੋਮੀਟਰ ਇਹ ਰਸਤਾ ਤੈਅ ਕਰ ਰਿਹਾ ਹੈ। ਤਾਂ ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ। ਆ ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਇਹ ਬਾਹੂਬਲੀ ਟਰੱਕ ਦੀ ਹੈ, ਜੋ ਚਰਚਾ ਦੇ ਵਿੱਚ ਹੈ ਤੇ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਜੁੜੇ ਰਹੋ ਅਗਲੀ ਵੀਡੀਓ ਦੇ ਨਾਲ। ਧੰਨਵਾਦ।